السلام علیکم۔ امید کرنی آں تسیں سارے خیریت نال ہووو گے۔ امندیپ ਕੌਰ ਲੇਡੀ ਪੁਲਿਸ ਕਾਂਸਟੇਬਲ, جیہڑا کہ چٹے دا ਧੰਦਾ ਕਰਦੀ ਸੀਗੀ، ਨਸ਼ਾ ਵੇਚਦੀ ਸੀਗੀ، اوہدے ਕੇਸ ਦੇ وچ وڈے وڈے ਖੁਲਾਸੇ ਹੋ رہے آ اور ایسیاں ਚੀਜ਼ਾਂ ਸਾਹਮਣੇ ਆ ਰਹੀਆਂ ਜਿਹਨੂੰ ਦੇਖ ਕੇ تسیں حیران رہ جاؤ گے۔ سو چل کے ਵੀਡੀਓ ویکھنے آں، فیر کرنے آں اس ਤੇ ਵਿਚਾਰ۔
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਵੀਡੀਓ ਬਣਾਉਣ ਲੱਗਿਆਂ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਬੜਾ ਹੀ ਜਿਹੜਾ ਕਿ ਮੁੱਦਾ ਭਖਿਆ ਹੋਇਆ ਗਾ। ਜੋ ਲੇਡੀ ਕਾਂਸਟੇਬਲ ਚਿੱਟੇ ਦੇ ਨਾਲ ਫੜੀ ਗਈ ਸੀ, ਹੁਣ ਉਹਦੇ ਵਿੱਚ ਵੱਡੇ ਜਿਹੜੇ ਅਧਿਕਾਰੀ ਨੇ ਉਹ ਫਸਣਗੇ। ਪੰਜਾਬ ਪੁਲਿਸ ਨੇ ਉਹਨਾਂ ਨੂੰ ਬਚਾਉਣਾ ਸ਼ੁਰੂ ਕੀਤਾ, ਪਰ ਜਿਹੜੀ ਹੁਣ ਕੇਂਦਰ ਦੀ ਏਜੰਸੀ ਕੋਲੇ, ਇਹ ਜਿਹੜੀ NCBI ਕੋਲੇ ਜਿਹੜੀ ਜਾਂਚ ਚਲੀ ਗਈ ਆ, ਤੇ ਹੁਣ ਉਹਨਾਂ ਦੇ ਅੜਿੱਕੇ ਜਿਹੜਾ ਕਿ ਇਹ ਲੇਡੀ ਕਾਂਸਟੇਬਲ ਅਤੇ ਉਹਦਾ ਰਿਲੇਸ਼ਨਸ਼ਿਪ ਦੇ ਵਿੱਚ ਰਹਿੰਦਾ ਸੀ ਸੋਨੂ, ਬਲਵਿੰਦਰ ਸੋਨੂ ਜਿਹੜਾ, ਉਹ ਵੀ ਜਿਹੜਾ ਇਸ ਘੇਰੇ ਦੇ ਵਿੱਚ ਆਊਗਾ। ਤੇ ਨਾਲ ਤੁਹਾਨੂੰ ਇੱਥੇ ਹੋਰ ਦੱਸ ਦੇਵਾਂ ਕਿ ਦੋ IPS, ਇੱਕ ਤਾਂ IPS ਅਧਿਕਾਰੀ ਆ ਤੇ ਇੱਕ ਹੈਗਾ ਗਾ SHO, ਜਿਹੜੇ ਕਿ ਦੋਵੇਂ ਕਦੇ ਫਾਜ਼ਿਲਕਾ ਡਿਊਟੀ ਹੁੰਦੀ ਸੀ, ਕਦੇ ਬਠਿੰਡੇ, ਕਦੇ ਫਾਜ਼ਿਲਕਾ, ਕਦੇ ਬਠਿੰਡੇ। ਹੁਣ ਦੱਸਿਆ ਜਾ ਰਿਹਾ ਕਿ ਉਸ ਲੇਡੀ ਕਾਂਸਟੇਬਲ ਦੇ ਇੱਕ ਇਸ ਵੱਡੇ IPS ਅਧਿਕਾਰੀ ਦੇ ਨਾਲ, ਦੂਜੇ ਸਬ ਇੰਸਪੈਕਟਰ ਦੇ ਨਾਲ, SHO ਦੇ ਨਾਲ ਇੱਕ, ਯਾਨੀ ਕਿ ਤਿੰਨ ਜਣਿਆਂ ਦੇ ਨਾਲ ਵੱਡੇ ਤਾਰ ਜਿਹੜੇ ਜੁੜੇ ਹੋਏ ਨੇ। ਤੇ ਨਾਲ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਦਿਨ ਚਿੱਟਾ ਫੜਿਆ ਗਿਆ ਸੀ, ਉਸ ਕਾਂਸਟੇਬਲ ਲੜਕੀ ਤੋਂ, ਉਸ ਪੁਲਿਸ ਵਾਲੀ ਮਹਿਲਾ ਤੋਂ, ਤੇ ਉਸ ਤੋਂ ਇੱਕ ਦਿਨ ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਕਿ ਬਲਵਿੰਦਰ ਸੋਨੂ ਜਿਹੜਾ ਕਿ ਥਾਰ ਗੱਡੀ ਲੈ ਕੇ ਗਿਆ ਸੀ ਫਾਜ਼ਿਲਕਾ, ਤੇ ਫਾਜ਼ਿਲਕਾ ਤੋਂ ਜਿਹੜਾ ਸਭ ਕੁਝ ਲਿਆਉਂਦੇ ਸੀ, ਜਿਹੜਾ ਚਿੱਟਾ ਸਪਲਾਈ ਕਰਦੇ ਸੀ, ਉਹ ਕਿੱਥੇ ਕਰਦੇ ਸੀ? ਉਹ ਕਰਦੇ ਸੀ ਹਰਿਆਣੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਯਾਨੀ ਕਿ ਮੇਨ ਸੀ ਉਹਨਾਂ ਦਾ ਸਿਰਸਾ ਜਿਹੜਾ ਸ਼ਹਿਰ ਆ, ਉਸ ਤੋਂ ਇਲਾਵਾ ਜਿਹੜਾ ਪਿੰਡਾਂ ਦੇ ਵਿੱਚ ਉਹਨਾਂ ਨੂੰ ਵੰਡਿਆ ਜਾ ਰਿਹਾ ਸੀ। ਇਹ ਕਾਰੋਬਾਰ ਧੰਦਾ ਜਿਹੜਾ ਕਾਫੀ ਲੰਬਾ ਟਾਈਮ ਚੱਲਦਾ ਰਿਹਾ, ਪਰ ਪੁਲਿਸ ਦੀਆਂ ਕਦੇ ਨਜ਼ਰਾਂ ਨਹੀਂ ਪਈਆਂ। ਆਖਰ ਪੁਲਿਸ ਨੂੰ ਜਿਹੜਾ ਜਦੋਂ ਸਰਕਾਰ ਨੇ ਪੂਰਾ ਸ਼ਿਕੰਜਾ ਕੱਸਿਆ ਕਿ ਹੁਣ ਭਾਈ ਤੁਸੀਂ ਲੋਕ ਹੁਣ ਸਾਡੇ ਗਲ ਪੈਣ ਲੱਗ ਪਏ, ਤੇ ਹੁਣ ਤਾਂ ਲੋਕਾਂ ਦਾ ਜਿਹੜਾ ਗੁੱਸਾ ਗਾ ਉਹ ਜਾਇਜ਼ ਆ ਕਿ ਚਿੱਟੇ ਦੇ ਨਾਲ ਘਰ ਘਰ ਦੇ ਵਿੱਚ ਸੱਸਰ ਵਿਸ ਰਹੇ ਨੇ, ਚਿੱਟੇ ਦੇ ਨਾਲ ਘਰ ਘਰ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਹਰ ਇੱਕ ਪਿੰਡ ਦਾ ਬੱਚੇ ਤੋਂ ਲੈ ਕੇ ਬੁੱਢੇ ਤੱਕ ਜਿਹੜੇ ਲੋਕ ਜਦੋਂ ਰੋਣ ਲੱਗ ਪਏ, ਸਰਕਾਰ ਨੂੰ ਘੇਰਨ ਲੱਗ ਪਏ, ਜਦੋਂ ਸਰਕਾਰ ਨੇ ਵੀ ਚਾਹਿਆ ਕਿ ਹੁਣ ਤੱਕ ਕਰੀਬ 2 ਸਾਲ ਰਹਿ ਗਏ ਸਾਡੇ, ਹੁਣ ਸਾਨੂੰ ਇਹ ਕੁਝ ਕਰਨਾ ਪਊਗਾ। ਜੇ ਅਸੀਂ ਇਹ ਨਾ ਕੀਤਾ ਤਾਂ 2027 ਦੇ ਵਿੱਚ ਜਿੱਤਣਾ ਸਾਨੂੰ ਬਹੁਤ ਜਿਹੜਾ ਮੁਸ਼ਕਲ ਹੋ ਜਾਊਗਾ।
ਤੇ ਇਸ ਨੂੰ ਲੈ ਕੇ ਜਿਹੜਾ ਫਿਰ ਐਕਸ਼ਨ ਲੈਤਾ ਗਾ ਨਸ਼ਿਆਂ ਦੇ ਖਿਲਾਫ, ਕਈ ਅਨੇਕਾਂ ਘਰਾਂ ਤੇ ਬੁਲਡੋਜ਼ਰ ਚਲਾਏ ਗਏ ਨੇ। ਬੇਸ਼ੱਕ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਕਿ ਇਹਦੇ ਵਿੱਚ ਨਾ ਤਾਂ ਕੋਈ VIP ਬੰਦਾ ਬਚੂਗਾ ਜੇ ਕੋਈ ਹੋਇਆਗਾ, ਨਾ ਹੀ ਕੋਈ ਪੁਲਿਸ ਦਾ ਚਾਹੇ ਛੋਟਾ ਚਾਹੇ ਵੱਡਾ ਅਧਿਕਾਰੀ ਉਹ ਬਚੂਗਾ। ਪਰ ਫਿਲਹਾਲ ਇਹ ਸਭ ਤੋਂ ਵੱਡਾ ਹੁਣ ਇੱਕ ਸਵਾਲ ਬਣਿਆ ਹੋਇਆ ਹੈਗਾ ਲੇਡੀ ਕਾਂਸਟੇਬਲ ਦਾ ਜਿਹੜਾ, ਕਿ ਉਹਦੀ ਕੋਠੀ ਉੱਤੇ ਬੁਲਡੋਜ਼ਰ ਕਦੋਂ ਚੱਲੂਗਾ, ਇਹ ਲੋਕਾਂ ਦੇ ਵੱਡੇ ਸਵਾਲ ਨੇ। ਦੂਸਰੇ ਪਾਸੇ ਬਠਿੰਡੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦੇ ਵਿੱਚ ਪੰਜਾਬ ਦੇ DGP ਗੌਰਵ ਯਾਦਵ ਨੇ ਕਿਹਾ ਕਿ ਸਾਡੇ ਕੋਲੇ ਕੋਈ ਅਧਿਕਾਰ ਨਹੀਂ ਕਿ ਕਿਸੇ ਅਸੀਂ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਾ ਦਈਏ। ਤੇ ਜਦੋਂ ਇਹਨਾਂ ਦੇ ਆਪਦੇ ਫਸਦੇ ਆ, ਉਦੋਂ ਇਹ ਇਹ ਬਿਆਨ ਦਿੰਦੇ ਆ। ਤੇ ਭਾਈ ਜਦੋਂ ਤੁਸੀਂ ਬੁਲਡੋਜ਼ਰ ਪਹਿਲਾਂ ਜਿਹੜੇ ਨਸ਼ਿਆਂ ਦੇ ਸੌਦਾਗਰਾਂ ਦੇ ਘਰੇ ਤੇ ਚਲਾ ਦਿੱਤੇ, ਕਹਿੰਦੇ ਜੀ ਉਹ ਅਸੀਂ ਨਸ਼ੇ ਸੌਦਾਗਰਾਂ ਦਾ ਕੋਈ ਕਹਿੰਦੇ ਘਰ ਨਹੀਂ ਢਾਇਆ, ਜਿਹੜੀਆਂ ਕਿ ਨਜਾਇਜ਼ ਉਸਾਰੀਆਂ ਨੇ, ਨਜਾਇਜ਼ ਉਸਾਰੀਆਂ ਨੇ ਜਿਹੜੀਆਂ, ਅਸੀਂ ਕਹਿੰਦੇ ਉਹ ਘਰ ਢਾਏ ਨੇ, ਉਹ ਮਕਾਨ ਢਾਏ ਨੇ। ਹੁਣ ਤੁਸੀਂ DGP ਤੇ ਭਗਵੰਤ ਮਾਨ ਦੇ ਬਿਆਨ ਆਪਸ ਦੇ ਵਿੱਚ ਨਹੀਂ ਰਲਦੇ। ਹੁਣ ਜਿਹੜਾ ਬਲਵਿੰਦਰ ਸੋਨੂ ਆ, ਹੁਣ ਕਹਿੰਦੇ ਲੋਕੇਸ਼ਨ ਉਹਦੀ ਫਲਾਣੇ ਥਾਂ ਆ ਗਈ, ਧੌਂਕੇ ਥਾਂ ਆ ਗਈ, ਪਰ ਜਦੋਂ ਤੁਸੀਂ ਫੜਨਾ ਸੀ ਉਦੋਂ ਫੜਿਆ ਨਹੀਂ, ਤੇ ਅੱਜ ਤੁਸੀਂ ਉਹਨੂੰ ਆਪਣੀਆਂ ਗੱਡੀਆਂ ਰਾਹੀਂ, ਅੱਧਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈਗਾ, ਤੇਲ ਮਚਾ ਰਹੇ ਹੋ, ਅੱਜ ਛਾਪੇ ਮਾਰ ਰਹੇ ਹੋ। ਜਦੋਂ ਤੁਹਾਡੇ ਕੋਲ ਸੀ, ਜਦੋਂ ਤੁਸੀਂ ਨਾਮਜ਼ਦ ਕੀਤਾ ਹੋਇਆ ਸੀ ਪਰਚੇ ਦੇ ਵਿੱਚ, ਉਹਦੇ ਤੁਹਾਡੇ ਸਾਹਮਣੇ ਜਿਹੜਾ ਕੁੱਟਮਾਰ ਕਰਦਾ ਰਿਹਾ ਸੀ, ਉਹ ਆਪਣੀ ਜਿਹੜੀ ਘਰਵਾਲੀ ਉਹਦਾ ਤਲਾਕ ਲਿਆ ਜਾਂ ਨਾ ਲਿਆ, ਉਹ ਚੀਕ ਚੀਕ ਕੇ ਕਹਿ ਰਹੀ ਸੀ। ਉਹ ਕਹਿ ਰਹੀ ਸੀ ਕਿ ਮੈਂ ਕਰੀਬ 2020-22 ਤੋਂ ਜਿਹੜੀ ਇੱਕ ਲਿਖ ਲਿਖ ਜਿਹੜੀਆਂ ਐਪਲੀਕੇਸ਼ਨਾਂ ਦੇ ਦੇ ਰਹੀ ਹਾਂ, ਕਿਸੇ ਨੇ ਮੇਰੀ ਜਿਹੜੀ ਗੱਲ ਨਹੀਂ ਸੁਣੀ ਕਿ ਭਾਈ ਇਹ ਚਿੱਟਾ ਵੇਚਦੇ, ਇਹ ਨਸ਼ਾ ਵੇਚਦੇ ਆ, ਨਸ਼ੇ ਦੇ ਤਸਕਰ ਆ, ਇਹ ਚਿੱਟਾ ਭਾਈ ਫਲਾਨੇ ਥਾਂ ਵੇਚਦੇ ਆ, ਇਹ ਗੱਡੀ 'ਚ ਜਾਂਦੇ ਆ। ਉਹਨੇ ਗੱਡੀ ਦੇ ਨੰਬਰ ਵੀ ਦੱਸ ਦਿੱਤੇ। ਉਹਨੇ ਦੱਸਿਆ ਕਿ ਆਹ ਚਿੱਟੀ ਵਰਨਾ ਦੇ ਵਿੱਚ ਇੰਨੇ ਕਿੱਲੋ ਆ ਜਿਹੜਾ ਕਿ ਚਿੱਟਾ ਗਾ, ਉਹ ਵੀ ਨਹੀਂ ਫੜਿਆ ਗਿਆ। ਫਿਰ ਦੱਸਤਾ ਕਿ ਭਾਈ ਸਰਸੇ ਦੇ ਵਿੱਚ ਵੇਚਦੇ ਆ, ਫਿਰ ਵੀ ਨਹੀਂ ਫੜਿਆ। ਆਖਰ ਚਲੋ ਹੁਣ ਹੱਥ ਪਿਆ ਉਸ ਲੇਡੀ ਕਾਂਸਟੇਬਲ ਨੂੰ, ਜਿਹੜੀ ਅਮਨਦੀਪ ਕੌਰ ਆ। ਹੁਣ ਵੇਖਦੇ ਆ ਕਿ ਕੀ ਸੱਚਮੁੱਚ ਹੀ ਜਿਹੜੀ ਸੱਚਾਈ ਆ ਕਿ ਉਹਦੇ ਉੱਤੇ ਕਾਰਵਾਈ ਕਿੰਨੀ ਕੁ ਹੁੰਦੀ ਆ। ਉਸ ਦੇ ਨਾਲ ਰਲੀਆਂ ਹੋਈਆਂ ਕਾਲੀਆਂ ਭੇਡਾਂ, ਕਾਲੇ ਕਾਂ ਜਿਹਨੂੰ ਆਪਾਂ ਕਹਿ ਦਈਏ, IPS ਅਧਿਕਾਰੀ ਦੱਸਿਆ ਜਾ ਰਿਹਾ ਇੱਕ, SHO ਦੱਸਿਆ ਜਾ ਰਿਹਾ ਤੇ ਸਬ ਇੰਸਪੈਕਟਰ ਦੱਸਿਆ ਜਾ ਰਿਹਾ ਕਿ ਤਿੰਨੇ ਬੰਦੇ ਇਹ ਬਠਿੰਡਾ ਤੋਂ ਫਾਜ਼ਿਲਕਾ ਤੱਕ ਹੀ ਘੁੰਮਦੇ ਰਹੇ। ਜਾਣੀ ਕਿ ਕਹਿਣ ਦਾ ਭਾਵ ਕਿ ਇਹਨਾਂ ਦੀ ਡਿਊਟੀਆਂ ਕਦੇ ਉੱਧਰ ਹੋ ਜਾਂਦੀਆਂ, ਕਦੇ ਉੱਧਰ ਹੋ ਜਾਂਦੀਆਂ, ਕਦੇ ਉੱਧਰ ਹੋ ਜਾਂਦੀਆਂ। ਕਹਿੰਦੇ ਕਿ ਇਹ ਇਹਦੇ ਇਹਨਾਂ ਅਧਿਕਾਰੀਆਂ ਦਾ ਹੱਥ ਸੀ ਜਿਹੜਾ ਕਿ ਉਸ ਅਮਨਦੀਪ ਕੌਰ ਦੇ ਉੱਪਰ ਸੀ। ਇਸ ਕਰਕੇ ਜਿਹੜੀ ਅਮਨਦੀਪ ਕੌਰ ਆ ਲੇਡੀ ਕਾਂਸਟੇਬਲ, ਇਸ ਕਰਕੇ ਕਹਿੰਦੇ ਉਹ ਬਚਦੀ ਆ ਰਹੀ ਸੀ। ਇਸ ਕਰਕੇ ਉਹ ਕਹਿੰਦੀ ਸੀ ਕਿ ਮੈਨੂੰ ਜਿਹੜੀ ਚੈਟ ਕਰ ਰਹੀ ਸੀ, ਇੱਕ ਵਾਰੀ ਅਧਿਕਾਰੀਆਂ ਦਾ ਫੋਨ ਨੰਬਰ ਆ, ਮੈਂ ਤੁਹਾਨੂੰ ਕਹਿੰਦੀ ਮੈਨੂੰ ਸਮਾਂ ਦੇ ਦਿਓ ਫੋਨ ਕਰਨ ਦਾ ਕਿ ਤੁਹਾਡੀਆਂ ਪੈਂਟਾਂ ਗਿੱਲੀਆਂ ਨਾ ਹੋ ਜਾਣ। ਪੁਲਿਸ ਵਾਲਿਆਂ ਨੂੰ ਇਹ ਗੱਲ ਕਹਿ ਰਹੀ ਇੱਕ ਪੁਲਿਸ ਦੀ ਇੱਕ ਕਾਂਸਟੇਬਲ ਵੱਡੇ ਅਧਿਕਾਰੀਆਂ ਨੂੰ। ਹੁਣ ਤੁਸੀਂ ਇਹ ਦੱਸੋ ਕਿ ਮੈਨੂੰ ਲੱਗਦਾ ਕਿ ਉਸ ਲੇਡੀ ਕਾਂਸਟੇਬਲ ਦਾ ਸੱਚੀ ਮੁੱਚੀ ਜਿਹੜਾ ਸਿੱਕਾ ਚੱਲਦਾ ਸੀ ਤੇ ਚੱਲਦਾ, ਮੈਨੂੰ ਲੱਗਦਾ ਕਿ ਅੱਜ ਵੀ ਚੱਲਦਾ। ਠੀਕ ਹੈ ਕਿ ਕੇਂਦਰ ਦੀ ਏਜੰਸੀਆਂ ਉਹ ਵੱਖ ਗੱਲ ਆ ਜੇਕਰ ਸ਼ਿਕੰਜਾ ਕੱਸਦੀਆਂ ਨੇ, ਪਰ ਪੰਜਾਬ ਪੁਲਿਸ ਦੇ ਉਹਦੇ ਵਿੱਚ ਤੇ ਸਿੱਕਾ ਅੱਜ ਭਾਈ ਚੱਲਦਾ ਉਹਦਾ। ਹੋਰ ਹੁੰਦਾ ਉਹਦੀ ਕੋਠੀ ਢਾਹ ਦਿੱਤੀ ਜਾਂਦੀ, ਹੋਰ ਹੁੰਦਾ ਬੜਾ ਤਸ਼ੱਦਦ ਕੀਤਾ ਹੁੰਦਾ, ਬੜਾ ਕੁਝ ਮਨਾਇਆ ਹੁੰਦਾ, ਪਰ ਹਾਲੇ ਤੱਕ ਕੁਝ ਬਾਹਰ ਨਹੀਂ ਆਇਆ ਕਿ ਬੀਬਾ ਤੇ ਉਹ ਕਾਂਸਟੇਬਲ ਲੇਡੀ ਕਿ ਕੀ ਮੰਨੀ ਆ। ਤੇ ਹੁਣ ਦੱਸਿਆ ਜਾ ਰਿਹਾ ਕਿ ਜਿੰਨਾ ਤੱਕ ਸੋਨੂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਸੋਨੂ ਜਿਹੜਾ ਕਿ ਬੜੇ ਬੜੇ ਰਾਗ ਅਲਾਪੂਗਾ, ਬੜੇ ਬੜੇ ਖੁਲਾਸੇ ਕਰੂਗਾ ਕਿ ਕਿੱਥੋਂ ਚਿੱਟਾ ਆਉਂਦਾ ਸੀ, ਕਿਹਨੂੰ ਕਿਹਨੂੰ, ਕਿਹੜੇ ਕਿਹੜੇ ਅਫਸਰ ਸੀ ਵਿੱਚ ਉਹਦੇ, ਜਾਂ ਕਿਹੜੇ ਮੰਤਰੀ ਸੀ, ਜਾਂ ਕਿੰਨੇ ਵੱਡੇ ਸਿਆਸੀ ਬੰਦਿਆਂ ਦਾ ਹੱਥ ਸੀ ਉਹਦੇ ਪਿੱਛੇ। ਇਹ ਵੱਡੇ ਖੁਲਾਸੇ ਸੋਨੂ ਦੇ ਫੜਨ ਤੋਂ ਬਾਅਦ ਹੀ ਹੋਣੇ ਨੇ। ਤੇ ਨਾਲ ਹੀ ਇਹ ਲੇਡੀ ਫਿਰ ਕਾਂਸਟੇਬਲ ਦਾ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਉਸ ਤੋਂ ਬਾਅਦ ਰਿਮਾਂਡ ਵੀ ਲਿਆ ਜਾ ਸਕਦਾ ਗਾ ਦੁਬਾਰੇ, ਉਹਨੂੰ ਜੇਲ੍ਹ ਦੇ ਵਿੱਚੋਂ ਦੁਬਾਰੇ ਕਚਹਿਰੀ ਤੇ ਲਿਆਂਦਾ ਜਾ ਸਕਦਾ ਗਾ। ਇਹ ਵੀ ਵੱਡਾ ਇੱਕ ਹੁਣ ਰੀੜ੍ਹ ਦੀ ਹੱਡੀ ਤਾਂ ਬਣਿਆ ਗਾ ਸਰਕਾਰ ਦੀ ਤੇ ਪੁਲਿਸ ਦੀ, ਪਰ ਵੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਗੋਂਗਲੂ ਤੇ ਮਿੱਟੀ ਤਾਂ ਨਹੀਂ ਝਾੜਦੇ। ਪਰ ਜੇਕਰ ਇਹ ਝਾੜਦੇ ਆ ਤਾਂ ਕੇਂਦਰ ਦੀ ਏਜੰਸੀ ਫਿਰ ਕਿੰਨਾ ਟਾਈਮ ਲਾਉਂਦੀ ਆ ਤੇ ਕਿਹਨੂੰ ਕਿਹਨੂੰ ਟੰਗਦੇ ਆ ਤੇ ਕਿਹੜੇ ਕਿਹੜੇ ਇਹਦੇ ਵਿੱਚ ਅਧਿਕਾਰੀ ਸ਼ਾਮਲ ਹੁੰਦੇ ਆ, ਵੇਖਦੇ ਆ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।
ਵੀਰੋ, ਵੀਡੀਓ ਤੁਸੀਂ ਦੇਖੀ, ਇਹਦੇ ਵਿੱਚ ਜਿਹੜੀ ਜਾਣਕਾਰੀ ਦਿੱਤੀ ਗਈ ਹੈ, ਜਿਹੜੀ ਇਨਫੋਰਮੇਸ਼ਨ ਦਿੱਤੀ ਗਈ ਹੈ, ਤੁਸੀਂ ਉਸ ਦੇ ਬਾਰੇ ਕੀ ਰਾਏ ਰੱਖਦੇ ਹੋ, ਉਹਨਾਂ ਤੁਹਾਡੀ ਸਹਿਮਤੀ ਹੈ ਜਾਂ ਨਹੀਂ ਸਹਿਮਤੀ ਹੈਗੀ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।